ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸੰਬੋਧਨ ਹੋ ਕੇ ਗੱਲ ਕਰਨਾ ਚਾਹਨਾ ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਇਹ ਮੇਰੀ ਕੋਠੀ ਆਉਂਦੇ ਨੇ ਉਹਨਾਂ ਨੂੰ ਬੁਰਾ ਲੱਗਦਾ ਪਰ ਲੋਕਾਂ ਦੇ ਜੇ ਕੰਮ ਨਹੀਂ ਕਰੋਗੇ ਤਾਂ ਗੱਲ ਕਰਨੀ ਪਊ ਮੈਂ 2 ਦਿਨ ਦਾ ਟਾਈਮ ਤੁਹਾਨੂੰ ਬੜੇ ਆਦਰਪੂਰਵਕ ਬੇਨਤੀ ਕਰਕੇ 2 ਦਿਨ ਦਾ ਹੋਰ ਟਾਈਮ ਦੇ ਰਿਆਂ ਨਹੀਂ ਜਿੱਥੇ ਵੀ ਤੁਸੀਂ ਹੋਵੋਗੇ ਮੈਂ ਤੁਹਾਨੂੰ ਟਾਈਮ ਮੰਗਦਾ ਹਾਂ ਤੁਸੀਂ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਕਹਿ ਸਕਦੇ ਹੋ ਗੱਲ ਕਰਨ ਨੂੰ ਤੁਸੀਂ ਆਪਣੇ ਓਐਸਡੀ ਨੂੰ ਕਹਿ ਸਕਦੇ ਹੋ ਕਿਸੇ ਨੂੰ ਵੀ ਕਹਿ ਸਕਦੇ ਹੋ ਜਦੋਂ ਇੱਕ ਨਮੈਂਦਾ ਕੋਈ ਵੀ ਚਾਹੇ ਆਮ ਆਦਮੀ ਹੋਵੇ ਕੋਈ ਵੀ ਜਿਉਂ ਦਾ ਕੋਈ ਇਸ਼ੂ ਹੋ ਮਿਲਣਾ ਚਾਹੁੰਦਾ ਤੇ ਮੁੱਖ ਮੰਤਰੀ ਦਰਵਾਜ਼ੇ ਬੰਦ ਕਰ ਲੈਂਦਾ ਤੇ ਫਿਰ ਕਿਵੇਂ ਕੰਮ ਚੱਲੇਗਾ ਅੱਜ ਮੈਂ ਇਹ ਗੱਲ ਜਿਹੜੀ ਇਹਦੇ ਪਿੱਛੇ ਥੋੜਾ ਜਿਹਾ ਬੈਕਗ੍ਰਾਉਂਡ ਚ ਜਾਣਾ ਚਾਹਣਾ ਮੈਂ ਲਗਾਤਾਰ ਤੁਹਾਨੂੰ ਚਿੱਠੀਆਂ ਲਿਖ ਲਿਖ ਥੱਕ ਗਿਆ ਰੇਲਵੇ ਮਿਨਿਸਟਰੀ ਤੁਹਾਡਾ ਮਹਿਕਮਾ ਗੱਲ ਕਰ ਕਰ ਕੇ ਥੱਕ ਗਿਆ ਮੈਂ ਉੱਥੇ ਜਾ ਕੇ ਰੇਲਵੇ ਤੇ ਸਾਰਾ মিডিਆ ਨਾਲ ਤਾਂ ਮੈਂ ਗੱਲ ਕਰਕੇ ਦੇਖ ਲਈ ਪਰ ਤੁਹਾਡੇ ਤੇ ਕੋਈ ਵੀ ਅਸਰ ਨਹੀਂਗਾ ਐਡੇ ਢੀਠ ਹੋ ਤੁਸੀਂ ਲੋਕ ਤੁਸੀਂ ਕੰਮ ਕਰਨ ਆਏ ਨਹੀਂ ਤੁਸੀਂ ਸਿਰਫ ਯਾਸ਼ੀਆਂ ਹੋਟਲਾਂ ਚ ਕਰਨ ਰਹਿਣ ਖਾਣ ਪੀਣਾ ਹੋਰ ਤਾਂ ਕੋਈ ਕੰਮ ਨਹੀਂ ਹੁਣ ਆ ਇੱਕ ਜਿਹੜਾ ਮੈਂ ਫੇਰ ਦੱਸ ਦਿੰਦਾ ਲੈਵਲ ਕ੍ਰੋਸਿੰਗ ਨੰਬਰ 164E 164E ਐਟ ਜਿਹੜਾ ਇਹ ਦਰਾਹਾ ਸਾਨੇਵਾਲ ਸਟੇਸ਼ਨ ਅੰਬਾਲਾ ਲੁਧਿਆਣਾ ਸੈਕਸ਼ਨ ਦੇ ਵਿੱਚ ਇਹ ਜਿਹੜੀ ਸਮੱਸਿਆ ਏ ਪੁਲ ਦੀ ਜਿਹੜਾ ਡਿਵੀਜ਼ਨ ਨਾਰਥਰਨ ਰੇਲਵੇ ਤੁਹਾਨੂੰ ਕੰਲੀ ਕੰਲੀ ਗੱਲ ਸਮਝਾਉਣੀ ਪੈਂਦੀ ਏ ਉਸ ਤੋਂ ਬਾਅਦ ਇਹ ਜਿਹੜੀ ਬ੍ਰਿਜ ਬਣਾਉਣ ਲਈ ਪੀਡਬਲਡ ਵਿਭਾਗ ਨੇ ਅਪਰੂਵਲ ਦਿੱਤੀ ਸੀ 18/7/2000 ਨਾਰਥਰਨ ਉਦੋਂ ਬਾਅਦ ਕੀ ਹੋਇਆ ਇਹ ਜਿਹੜਾ ਪੀ ਡਬਲਯੂ ਡੀ ਨੇ ਕੰਮ ਕਰਨ ਨੂੰ ਦਿੱਤਾ ਸੀ ਉਹ ਦਿੱਤਾ ਸੀ ਇੱਕ ਰੋਪੜ ਦੀ ਜਿਹੜੀ ਕੰਪਨੀ ਸੀ ਪ੍ਰਾਈਵੇਟ ਲਿਮਟਿਡ ਉਹਨੂੰ ਇਹ ਕੰਮ ਦਿੱਤਾ ਸੀ ਨਾਰਥਰਨ ਰੇਲਵੇ ਦੇ ਨਾਲ ਸਾਰੀ ਇਹਨਾਂ ਨੇ ਗੱਲਬਾਤ ਕਰਕੇ ਤੇ ਉਹ ਜਿਹੜਾ ਕੰਮ ਸੀ ਉਹ ਉਦੋਂ ਬਾਅਦ ਜਿਹੜਾ ਪੀਡਬਲਯੂਡੀ ਦਾ ਠੇਕੇਦਾਰ ਸੀ ਉਹ ਸਿਰੇ ਨਹੀਂ ਚੜਾ ਸਕਿਆ ਉਹਦਾ ਜਿਹੜਾ ਕੰਮ ਸੀ ਟਰਮੀਨੇਟ ਕਰਤਾ ਪੀਡਬਲਯੂਡੀ ਨੇ 58 2021 ਪੀਡਬਲਯੂਡੀ ਨੇ ਉਹਨੂੰ ਟਰਮੀਨੇਟ ਕਰਤਾ ਕੰਮ ਨੂੰ ਉਹ ਠੇਕੇਦਾਰ ਭੱਜ ਗਿਆ ਜਾਂ ਪੰਜਾਬ ਸਰਕਾਰ ਨਾਲ ਰੌਲਾ ਪੈ ਗਿਆ ਪੀਡਬਲਯੂਡੀ ਨਾਲ ਕੀ ਹੋਇਆ ਉਦੋਂ ਬਾਅਦ ਇਹਦੇ ਉੱਤੇ ਤਕਰੀਬਨ ਜੇ ਦੇਖੀਏ ਟ੍ਰੈਕ ਦੇ ਹਿਸਾਬ ਨਾਲ ਮਲਾ ਕੇ ਜਿਹੜਾ ਰੇਲਵੇ ਦੇ ਹਿਸਾਬ ਦੇ ਨਾਲ ਤਕਰੀਬਨ ਇੱਥੇ ਆਉਣ ਜਾਣ ਜਿਹੜਾ ਏ ਉਹ ਬਹੁਤ ਭਾਰੀ ਆ ਉਹ ਗੱਡੀਆਂ ਦਾ ਤਕਰੀਬਨ ਲੱਖਾਂ ਦੇ ਵਿੱਚ ਗਿਣਿਆ ਜਾਂਦਾ ਹੈ ਵੀ ਜਿੰਨੀ ਵਾਰ ਫਟਕ ਬੰਦ ਹੋ ਜਾਂਦਾ ਏ ਉਹ ਦੋ ਲਾਈਨਾਂ ਨੂੰ ਕ੍ਰੋਸ ਕਰਦੇ ਉਹ ਹਿਸਾਬ ਤੇ ਅਸੀਂ ਇਹ ਕਿਹਾ ਉਸ ਤੋਂ ਬਾਅਦ 8 ਮਹੀਨੇ 9 ਮਹੀਨੇ ਮੈਨੂੰ ਹੋ ਗਏ ਲੱਗੇ ਨੂੰ ਉਹ ਵੀ ਮੈਂ ਦਿਖਾਉਣਾ ਅਸੀਂ ਕਿਹਾ ਭਾਈ ਪੰਜਾਬ ਤੋਂ ਕੰਮ ਨਹੀਂ ਹੋ ਰਿਹਾ ਪੰਜਾਬ ਦੀ ਪੀਡਬਲ ਡੀ ਹੱਤਖੜੇ ਕਰ ਗਈ ਆ ਉਹ ਜਿਹੜਾ ਕੰਟਰੈਕਟਰ ਸੀ ਉਹ ਭੱਜ ਗਿਆ ਤੇ ਇੱਥੇ ਇਹ ਫਾਟਕ ਕੰਟੋ ਬੱਦੀ ਜਿਹੜਾ ਇਹ ਦਰਾਹੇ ਸਾਨੇਵਾਲ ਆਲਾ ਜਿਹੜਾ ਹੈ ਜਿਹੜਾ ਨੀਲੋਂ ਨੂੰ ਜਾਂਦੀ ਆ ਸਿੱਧੀ ਸੜਕ ਨਹਿਰ-ਨਹਿਰ ਦੇ ਨਾਲ ਲੁਧਿਆਣਾ ਤਾਂ ਹੈ ਹੀ ਹੈ ਪਰ ਸਾਰਾ ਮਾਲਵਾ ਵੀ ਉਦੋਂ ਨਾਲ ਅੱਗੇ ਸਿੱਧਾ ਸ਼੍ਰੀਨੰਦਪੁਰ ਸਾਹਿਬ ਤੱਕ ਚੱਲ ਤੇ ਜਾਂਦਾ ਹੈ ਉਦੋਂ ਬਾਅਦ ਰੋਪੜ ਤੇ ਉਦੋਂ ਬਾਅਦ ਸਾਰਾ ਜਿੱਥੇ ਵੀ ਅੱਗੇ ਉਹ ਰੋੜ ਜਾਂਦੀ ਹੈ ਪਹਾੜਾਂ ਤੇ ਲੋਕ ਜਾਂਦੇ ਆ ਮਨਾਲੀ ਤੱਕ ਇਹ ਰੋਡ ਬਣਕ ਤੇ ਤੇ ਲੁਧਿਆਣੇ ਦੇ ਲੋਕ ਜਿਹੜੇ ਚੰਡੀਗੜ੍ਹ ਵੀ ਜਾਂਦੇ ਆ ਉਹ ਵੀ ਇਹ ਰੋਡ ਬਣਕ ਤੇ ਹੁਣ ਤੁਸੀਂ ਲੁਧਿਆਣੇ ਦੇ ਲੋਕਾਂ ਤੋਂ ਵੋਟਾਂ ਮੰਗਦੇ ਹੋ ਮੈਂ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਭਾਈ ਮੈਂ ਇਸ ਮੁੱਖ ਮੰਤਰੀ ਹਾਂ ਅਸੀਂ ਇਹ ਫੈਸਲਾ ਜਿਵੇਂ ਮੈਂ ਤੁਹਾਨੂੰ ਕਿਹਾ ਕਰ ਲਿਆ ਵੀ ਜਿੰਨਾ ਵੀ ਪੈਸਾ ਤਕਰੀਬਨ ਐਸਟੀਮੇਟ 70 ਨਾ 70 .52 70 ਕਰੋੜ 56 ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ ਜਿਹੜਾ ਕਿ 1 ਰੁਪਈਆ ਵੀ ਪੰਜਾਬ ਸਰਕਾਰ ਨੂੰ ਲੋਡ ਨਹੀਂ ਉਹ ਅਸੀਂ ਰੇਲਵੇ ਲਾਵਾਂਗੇ ਇਹ ਅਸੀਂ ਕਮਿਟਮੈਂਟ ਕਰਤੀ ਪੁਲ ਬਣਾ ਕੇ ਤੁਹਾਨੂੰ ਸਾਲ ਦੇ ਵਿੱਚ ਵਿੱਚ ਹੈਂਡਓਵਰ ਕਰਾਂਗੇ ਦੱਸੋ ਜੀ ਹੋਰ ਇਹ ਤੋਂ ਵੱਧ ਕੀ ਚਾਹੀਦਾ ਜਿਹੜਾ ਪੁਲ ਇਹਨਾਂ ਤੋਂ ਬਣ ਨਹੀਂ ਰਿਹਾ ਇਹਨਾਂ ਦਾ ਭੱਜ ਗਿਆ ਇਹਨਾਂ ਕੋਲ ਪੈਸੇ ਨਹੀਂਗੇ ਡਿਸਪਿਊਟ ਖੜਾ ਹੋ ਗਿਆ ਤੇ ਅਸੀਂ ਉਹ ਕਹਿੰਦੇ ਆਂ ਵੀ ਅਸੀਂ ਬਣਾ ਕੇ ਦੇਵਾਂਗੇ ਲੋਕਾਂ ਦੇ ਲਈ ਰੇਲਵੇ ਮਹਿਕਮਾ ਬਣਾ ਕੇ ਦਵਾਂਗਾ ਜਦੋਂ ਮੈਂ ਮਿਨਿਸਟਰੀ ਚ ਚਲਾ ਗਿਆ ਮੇਰਾ ਪੰਜਾਬ ਆ ਭਾਈ ਜਿੰਨੇ ਵੀ ਪੁਲ ਹੋਣਗੇ ਅਸੀਂ ਬਣਾਵਾਂਗੇ ਉਦੋਂ ਬਾਅਦ ਮੈਂ ਲਗਾਤਾਰ ਇਹ ਚੀਜ਼ਾਂ ਜੁੜੀਆਂ ਇਹਨਾਂ ਨੂੰ ਚਿੱਠੀ ਸਾਡਾ ਜਿਹੜਾ ਮਹਿਕਮਾ ਹੈ ਉਹ ਲਗਾਤਾਰ ਇਹਨਾਂ ਨਾਲ ਗੱਲ ਕਰਦਾ ਗੱਲ ਕਰਦਾ ਕਰਦਾ ਅਖੀਰ ਆ ਬੜੇ ਭਾਰੀ ਚਿੱਠੀਆਂ ਐ ਕਿੰਨੀ ਵਾਰ ਪੀਡਬਲਯੂਡੀ ਮਹਕਮਾ ਰੇਲਵੇ ਨੇ ਲਿਖੀਆਂ ਕਿਨੇ ਕਿਨੇ ਹੋਰ ਗੱਲਾਂ ਕੀਤੀਆਂ ਉਦੋਂ ਬਾਅਦ ਇੱਕ ਗੱਲ ਜਿਹੜੀ ਜਿਹੜੀ ਮੈਂ ਆਪ ਜਦੋਂ ਮੈਂ ਸ਼ੁਰੂ ਕੀਤੀ E2712025 ਦੀ ਗੱਲ ਜਦੋਂ ਚੰਡੀਗੜ੍ਹ ਮੀਟਿੰਗ ਹੋਈ ਚੀਫ ਮਿਨਿਸਟਰ ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਵੀ ਨੇ ਰਵੀ ਭਗਤ ਜੀ ਤੇ ਪੀਡਬਲਯੂਡੀ ਦੇ ਸੈਕਟਰੀ ਵੀ ਪ੍ਰਿੰਸੀਪਲ ਸੈਕਟਰੀ ਵੀ ਨਵ 25 ਜੀ ਨੇ ਉਹਨਾਂ ਨਾਲ 27 1 2025 ਨੂੰ ਉਹਨਾਂ ਦੇ ਦਫ਼ਤਰ ਚ ਪੀ ਡਬਲਯੂ ਡੀ ਦੇ ਤੇ ਰੇਲਵੇ ਮਹਿਕਮੇ ਦੀ ਤੇ ਮੇਰੇ ਆਫਿਸ ਦੇ ਸਾਰੇ ਆਫੀਸਰ ਉਹਨਾਂ ਨਾਲ ਮੀਟਿੰਗ ਹੋਈ। ਉਹ ਤੋਂ ਬਾਅਦ ਮੈਂ 1 ਮਾਰਚ ਨੂੰ 1 ਮਾਰਚ ਨੂੰ ਜਦੋਂ ਕੋਈ ਰਿਜ਼ਲਟ ਨਹੀਂ ਨਿਕਲਿਆ ਪਹਿਲੇ ਮਹੀਨੇ ਤੋਂ ਮੈਂ ਫਿਰ 1 ਮਾਰਚ 2025 ਨੂੰ ਫਿਰ ਜਾ ਕੇ ਉੱਥੇ ਖੜਾ ਹੋਇਆ ਵੀ ਭਾਈ ਕੋਈ ਗੱਲ ਕਰ ਲੋ ਕੋਈ ਗੱਲ ਕਰ ਲੋ ਨਹੀਂ ਉਦੋਂ ਮੈਂ ਡੀਓ ਲੈਟਰਾਂ ਲਿਖਣੀਆ ਸ਼ੁਰੂ ਕੀਤੀ ਐ ਮੁੱਖ ਮੰਤਰੀ ਸਾਹਿਬ ਨੂੰ ਇੱਕ ਪਹਿਲੀ ਮੈਂ ਡੀਓ ਲੈਟਰ ਜਿਹੜੀ 21 ਮਈ ਨੂੰ ਇਹ ਮੈਂ ਆਪਣੇ ਵਿਭਾਗ ਦੇ ਪਹਿਲਾਂ ਲੱਗਿਆ ਰਿਆ ਮੈਂ ਆਪਣੇ ਮੇਰੇ ਦਫ਼ਤਰ ਤੋਂ 21 ਮਈ ਦੀ ਇਹਨਾਂ ਨੂੰ ਡੀਓ ਲੈਟਰ ਇੱਕ ਇੱਕ ਚੀਜ਼ ਮੈਂ ਵਿਸਤਾਰ ਨਾਲ ਇਹਨਾਂ ਨੂੰ ਇਹ ਦੱਸੀ ਕੀ ਗੱਲ ਆ ਕੀ ਇਹ ਵਾਰਤਾ ਭਾਈ ਭਗਵੰਤ ਮਾਨ ਸਾਹਿਬ ਉਹਣਾ ਇਹ ਤਾਂ ਸਾਨੂੰ ਤੁਸੀਂ ਤਾਂ ਸਿਰਫ ਸਾਨੂੰ ਪਰਮਿਸ਼ਨ ਦੇਣੀ ਤੁਸੀਂ ਤਾਂ ਪੀਡਬਲਯੂਡੀ ਮੈਂ ਕਿਉਂ ਨੇ ਇੰਨਾ ਲਿਖਣਾ ਵੀ ਹਾਂ ਵਾਅ ਬਣਾ ਲਓ ਕਿਉਂਕਿ ਜਿਹੜਾ ਜਿਹੜਾ ਪੜ ਬੇਸ਼ੱਕ ਰੇਲਵੇ ਤੇ ਮੰਨਣਾ ਜਦੋਂ ਉਹ ਲੈਂਦਾ ਏ ਦੋਨੋਂ ਪਾਸੇ ਉਹ ਪੀਡਬਲਯੂਡੀ ਦੀ ਜਗ੍ਹਾ ਹੁੰਦੀ ਆ ਪੰਜਾਬ ਸਰਕਾਰ ਦੀ ਜਗ੍ਹਾ ਹੁੰਦੀ ਇਹ ਚਿੱਠੀ ਦਾ ਕੋਈ ਅਸਰ ਨਹੀਂ ਉਦੋਂ ਬਾਅਦ ਫੇਰ ਮੈਂ ਭਾਈ 2 ਜੂਨ ਨੂੰ ਫੇਰ ਚਿੱਠੀ ਲਿਖੀ ਆ ਉਹਦਾ ਕੋਈ ਅਸਰ ਨਹੀਂ ਫੇਰ ਉਦੋਂ ਬਾਅਦ ਮੈਂ ਪੀਜੀ ਚਿੱਠੀ ਲਿਖੀ ਆ ਫੇਰ ਥਰਡ ਡੀਓ ਲੈਟਰ ਆ ਜਿਹੜੀ ਉਹ ਭੇਜੀ ਆ 2 6 2025 ਹੁਣ ਅੱਜ ਮੈਂ ਫੇਰ ਚੌਥੀ ਡੀਓ ਲਿਖਣ ਲੱਗੇ ਆ ਇਹ ਇਹਦਾ ਇਹਦੇ ਬਾਰੇ ਇੱਕ ਵੀ ਜਿਹੜਾ ਦੁਬਾਰਾ ਤੁਸੀਂ ਇਹ ਅੰਦਾਜ਼ਾ ਲਾ ਲਓ ਆਮ ਬੰਦੇ ਦਾ ਕੀ ਸੁਣਵਾਈ ਹੋਣੀ ਆ ਇੱਕ ਮਿਨਿਸਟਰ ਲਿਖ ਲਿਆ ਉਹਦਾ ਇਹ ਵੀ ਜਵਾਬ ਨਹੀਂ ਆਉਂਦਾ ਕੋਈ ਆਫਿਸ ਚੋਂ ਇਹ ਜਵਾਬ ਨਹੀਂ ਆਏਗਾ ਵੀ ਭਈ ਹਾਂ ਸਾਨੂੰ ਚਿੱਠੀ ਮਿਲ ਗਈ ਹੈ ਇਹ ਤੁਸੀਂ ਅੰਦਾਜ਼ਾ ਲਾ ਲਓ ਹੁਣ ਮੈਂ ਬੇਨਤੀ ਕਰ ਰਿਹਾ ਨਹੀਂ 2 ਦਿਨ ਕਿਉਂਕਿ ਇੱਕ ਤਾਂ ਲੁਧਿਆਣੇ ਦੀ ਤੁਸੀਂ ਤਾਂ ਤੁਸੀਂ ਨਹੀਂ ਸੁਣਦੇ ਇੱਕ ਤਾਂ ਇਲੈਕਸ਼ਨ ਚੱਲ ਰਹੀ ਹੈ ਇਹ ਲੁਧਿਆਣੇ ਜ਼ਿਲ੍ਹੇ ਦਾ ਇਹ ਸਭ ਤੋਂ ਵੱਡਾ ਜਿਹੜਾ ਢੇਕਾ ਏ ਪੁਰਦਾ ਇਹ ਲੋਕਾਂ ਨੂੰ ਤੰਗ ਕਰ ਰਿਹਾ ਹੁਣ 2 ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਤਾਂ ਤੁਹਾਡੀ ਕੋਈ ਟੀਮ ਇਹਦਾ ਫੈਸਲਾ ਕਰ ਲੇ ਜੇ ਨਹੀਂ ਜਵਾਬ ਤੇ ਮੈਂ ਕੋਈ ਇਹ ਨਹੀਂ ਵੀ ਕੋਈ ਤੁਹਾਡੇ ਤੇ ਕੋਈ ਹਮਲਾ ਕਰਨ ਆ ਰਿਹਾ ਕੋਈ ਲੋਕਾਂ ਨੂੰ ਲੈ ਕੇ ਨੇ ਆ ਰਹੇ ਮੈਂ ਕੱਲਾ ਤੁਹਾਡੇ ਕੋਲ ਆਉਂਗਾ ਮੈਂ ਤੁਹਾਡੇ ਆਫਿਸ ਟਾਈਮ ਵੀ ਲਿਖਾ ਦੇਣਾ ਵੀ ਭਾਈ ਮਿਲਣਾ ਹੈ ਉੱਥੋਂ ਪਰ ਟਾਈਮ ਤੁਸੀਂ ਦੇਣਾ ਵੀ ਨਾ ਤੁਸੀਂ ਕੋਈ ਗੱਲ ਕਰਨੀ ਹੈ ਉਹ ਅਸੀਂ ਤੁਹਾਨੂੰ ਜਾਣਦੇ ਹਾਂ ਤੁਸੀਂ ਘੇਰ ਕੇ ਡਿੱਗ ਜੂਗੀ ਤੇ ਫੇਰ ਫੇਰ ਨਾ ਕਿ ਉਹ ਆ ਕੇ ਖੜਾ ਹੋ ਗਿਆ ਜੀ ਟੱਕੇ ਨਾਲ ਇਹਨਾਂ ਨੂੰ ਆ ਕੋਠੀ ਜਾਣ ਉਹ ਨਹੀਂ ਮੈਂ ਕੋਠੀ ਚ ਨਹੀਂ ਆਉਂਗਾ ਮੈਂ ਲੁਧਿਆਣੇ ਤੁਹਾਡੇ ਹੋਟਲ ਚ ਆਉਂਗਾ ਜਿੱਤੇ ਸਾਰੇ ਹੀ ਆਉਂਦੇ ਆ ਹੋਟਲ ਤਾਂ ਸਭ ਦਾ ਨਾ ਇਹ ਗੱਲ ਠੀਕ ਆ ਵੀ ਅਸੀਂ ਨਹੀਂ ਰਹਿ ਸਕਦੇ ਉੱਥੇ ਲੱਖਾਂ ਰੁਪਈਆ ਸਾਡੇ ਕੋਲ ਤਾਂ ਹੈ ਨਹੀਂਗਾ ਵੀ ਉੱਥੇ ਅਸੀਂ ਕਮਰੇਾਂ 'ਚ ਰਹਿ ਲਈਏ ਉੱਥੇ ਕੁਛਲੇ ਅੜਾਈ ਉਹ ਤਾਂ ਤੁਸੀਂ ਉਹ ਉਡਾ ਸਕਦੇ ਹੋ ਇਹ ਕੋਈ ਸ਼ੱਕ ਨਹੀਂ ਪਰ ਇਸ ਗੱਲ ਦੀ ਆਪਣੀ ਚੰਗਾ ਚਾਹੀ ਲੱਗਦਾ ਹੈ ਵੀ ਤੁਸੀਂ ਇਹਦਾ ਹੱਲ ਕੱਢ ਲਓ ਨਾ ਮੈਨੂੰ ਆਉਣ ਦੀ ਲੋੜ ਪਵੇ ਤੁਸੀਂ ਆਪਣੀ ਸਰਕਾਰ ਨੂੰ ਇੱਕ ਵਾਰ ਕਹਿਣਾ ਵੀ ਭਾਈ ਠੀਕ ਆ ਹਾਂ ਜੇ ਤੁਸੀਂ ਨਹੀਂ ਦੇਣਾ ਤੁਸੀਂ ਆਪ ਕੋੜ ਬਣਾ ਲਓ ਉਜੀ ਸੜਕੇ ਤੁਸੀਂ ਬਣਾਓ ਸਾਨੂੰ ਤਾਂ ਕੋਈ ਪੱਤੀ ਨਹੀਂ ਅਸੀਂ ਤੁਹਾਨੂੰ ਪਰਮਿਸ਼ਨ ਦੇ ਦਿੰਨੇ ਆ ਜੇ ਤੁਸੀਂ ਬਣਾਉਣਾ ਲੇ ਜੇ ਸਾਨੂੰ ਬਣਾਉਣ ਦੇ ਦੇਣ ਲਈ ਰੇਲਵੇ ਨੂੰ ਬਣਾਉਣ ਨੂੰ ਜਿਹੜਾ ਤਾਂ ਫਿਰ ਤੁਸੀਂ ਸਾਨੂੰ ਭਾਈ ਕਲੀਅਰੈਂਸ ਦੇ ਦਿਓ ਨਹੀਂ ਅਸੀਂ ਤੁਹਾਨੂੰ ਕਲੀਅਰੈਂਸ ਦੇ ਦਿੰਨੇ ਆ ਗੱਲ ਤਾਂ ਧੀ ਆ ਨਾ 70 ਕਰੋੜ ਰੁਪਈਆ ਜਿਹੜਾ ਲੱਗਣਾ 56 ਲੱਖ ਉਹ ਜਾਂ ਤਾਂ ਤੁਸੀਂ ਲਾ ਲਓ ਜਾਂ ਸਾਨੂੰ ਲਾ ਲੈਣੋ ਇਹਦਾ ਫੈਸਲਾ ਹੈ ਜਿਹੜਾ ਤੁਸੀਂ ਦੋ ਦਿਨਾਂ ਬਾਅਦ ਤੋ ਆਪ ਰੱਖਾਂਗੇ ਨਹੀਂ ਥੋਡੇ ਭਾਈ ਲੋਕਾਂ ਖਾਤਰ ਥੋਡੇ ਦਰਵਾਜ਼ੇ ਤੇ ਵੀ ਜਾਵਾਂ